ਨੌਜਵਾਨ, ਸਾਰੀ ਨੌਜਵਾਨੀ, ਨੌਜਵਾਨੀ ਹੀ ਤਾਂ ਭਵਿੱਖ ਹੁੰਦੀ ਹੈ ਜੀ, ਤੇ ਨੌਜਵਾਨੀ ਅੱਜ ਇੱਕ ਕੰਪਨੀ ਦੇ ਬਾਹਰ ਬੈਠੀ ਹੈ, ਤੁਸੀਂ ਵੀ ਆਏ ਹੋ, ਕੀ ਸੋਚਦੇ ਹੋ ਜੀ?
ਵੀ ਇਹ ਧਰਨਾ ਜਿਹੜਾ ਪਿਛਲੇ ਅਠਤਾਲੀ ਘੰਟੇ ਤੋਂ ਚੱਲ ਰਿਹਾ, ਮੈਂ ਹੁਣੇ ਸੁਣ ਰਿਹਾ ਸੀਗਾ ਵੀ ਇਹ ਹਾਲੇ ਤੱਕ ਵੀ ਜਿਹੜਾ ਇੱਕ ਵੀ ਸਰਕਾਰ ਦਾ ਜਿਹੜਾ ਡੈਜ਼ਿਗਨੇਟਿਡ ਨੁਮਾਇੰਦਾ, ਚਾਹੇ ਲੇਬਰ ਕਮਿਸ਼ਨ ਦੀ ਗੱਲ ਕਰੀਏ, ਉਹਨਾਂ ਵਿੱਚੋਂ ਇੱਕ ਵੀ ਅਫਸਰ ਸਾਹਿਬਾਨ ਹਾਲੇ ਤੱਕ ਇੱਥੇ ਇਹਨਾਂ ਨੌਜਵਾਨਾਂ 'ਚ ਬੈਠਣ ਨਹੀਂ ਆਏ, ਇਹਨਾਂ ਦੀ ਗੱਲ ਸੁਣਨ ਨਹੀਂ ਆਏ। ਯਾਰ, at the end of the day ਸਰਕਾਰ ਦੀ ਵੀ ਤਾਂ ਕੋਈ ਰਿਸਪੌਂਸਿਬਿਲਟੀ ਬਣਦੀ ਹੈ ਨਾ ਕਿ ਅੱਜ ਜੇ ਇਹਨਾਂ ਨੌਜਵਾਨਾਂ ਨੂੰ ਇਹ ਸੰਘਰਸ਼ ਕਰਨਾ ਪੈ ਰਿਹਾ, ਤਾਂ ਮੈਂ ਤਾਂ ਸੋਚਦਾ ਵੀ ਇਹ ਪੋਲੀਟੀਕਲ ਸਿਸਟਮ ਦੀ ਹਾਰ ਹੈ। ਮੈਂ ਜਦੋਂ ਵੀ ਬਾਹਰ ਜਾਂਦਾ, ਮੈਂ ਸੋਚਦਾ ਵਿਚਾਰਦਾ, ਯਾਰ ਇਹ ਕਿਵੇਂ ਹੋ ਸਕਦਾ ਕਿ ਰੋਪੜ ਵਰਗਾ ਇਲਾਕਾ ਜਿਹਦੇ ਕੋਲ ਪਾਣੀ, ਪਹਾੜ, ਸਭ ਕੁਝ ਹੈ, ਜੰਗਲ, ਫਿਰ ਫੈਕਟਰੀਆਂ ਵੀ ਹੈ, ਇੰਡਸਟਰੀ ਵੀ ਹੈ, ਤੇ ਐਸੇ ਨੌਜਵਾਨਾਂ ਨੂੰ ਆਪਣਾ ਜ਼ਿਲ੍ਹਾ ਛੱਡ ਕੇ ਜਾਣਾ ਪਵੇ, ਜੇ ਆਪਣਾ ਘਰ ਛੱਡ ਕੇ ਜਾਣਾ ਪਵੇ, ਦਿੱਲੀ 'ਚ ਟੈਕਸੀ ਚਲਾਉਣੀ ਪਵੇ, ਦੁਬਈ 'ਚ ਲੇਬਰ ਦਾ ਕੰਮ ਕਰਨਾ ਪਵੇ, ਤਾਂ ਮੈਂ ਤਾਂ ਫਿਰ ਇਹੀ ਕਹਿਣਾ ਵੀ ਹਾਲੇ ਤੱਕ ਅਸੀਂ ਆਜ਼ਾਦੀ ਦੇ ਛਿਹੱਤਰ ਸਾਲਾਂ 'ਚ ਕੋਈ ਪ੍ਰਾਪਤੀ ਨਹੀਂ ਕੀਤੀ।
ਇਹ ਕਹਿੰਦੇ ਕਿ ਸਾਨੂੰ ਅੱਠ ਤੋਂ ਦਸ ਹਜ਼ਾਰ ਦੀਆਂ ਨਿਗੂਣੀਆਂ ਤਨਖਾਹਾਂ ਦੇ ਉੱਤੇ ਰੱਖਿਆ ਜਾ ਰਿਹਾ, ਕੋਈ ਸਿਕਿਉਰਿਟੀ ਨਹੀਂ ਜੀ, ਨਾ ਕੋਈ ਮੈਡੀਕਲ ਦੀ ਸੁਵਿਧਾ ਹੈ, ਨਾ ਕਿਸੇ ਤਰ੍ਹਾਂ ਦੀ ਕੋਈ ਪੱਕੇ ਕੰਮ ਦੀ ਸੁਵਿਧਾ, ਤੇ ਸਾਡੀਆਂ ਉਮਰਾਂ ਬੀਤਦੀਆਂ ਤੁਰੀਆਂ ਜਾ ਰਹੀਆਂ, ਦਸ ਦਸ ਸਾਲ ਤੋਂ ਅਸੀਂ ਬੈਠੇ ਹਾਂ ਪਰ ਸਾਨੂੰ ਫਾਇਦਾ ਕੋਈ ਨਹੀਂ ਹੋ ਰਿਹਾ।
ਇੱਕ ਫੈਕਟਰੀ ਨੂੰ ਆਪਣਾ ਪਸੀਨਾ ਖੂਨ ਦੇ ਕੇ ਜੇ ਇੰਨੀ ਵੀ ਸਿਕਿਉਰਿਟੀ ਨਹੀਂ ਮਿਲਦੀ ਕਿ ਯਾਰ ਮੈਂ ਜਿਹੜਾ ਹੈਗਾ ਦਸ ਸਾਲਾਂ ਬਾਅਦ ਇਸ ਸੰਸਥਾ ਦਾ ਜਾਂ ਇਸ ਆਰਗੇਨਾਈਜੇਸ਼ਨ ਦਾ ਹਿੱਸਾ ਬਣਾਂਗਾ, ਤਾਂ ਫਿਰ ਤਾਂ ਉਹਦੀ ਕੰਟਰੀਬਿਊਸ਼ਨ ਮਿੱਟੀ ਹੋ ਗਈ ਨਾ ਜੀ। ਤੇ ਇਹ ਹੈਰਾਨ ਹੈਗਾ ਕਿ ਡਾਇਰੈਕਟ ਨੌਜਵਾਨ ਦਸ ਦਸ ਸਾਲਾਂ ਤੋਂ ਕੰਮ ਕਰ ਰਹੇ ਨੇ, ਫਿਰ ਵੀ ਵਿੱਚ ਇਹਨਾਂ ਨੇ ਸ਼ਾਇਦ ਏਜੰਟ ਰੱਖੇ ਹੋਏ ਨੇ ਨੌਕਰੀ ਦੇਣ ਲਈ, ਉਹਨਾਂ ਦੀ ਕੀ ਲੋੜ ਹੈ? ਵਾਈ ਵਾਈ ਕੰਟਰੈਕਚੁਅਲ?
ਇਹ ਕੰਪਨੀ ਦਾ ਧੱਕਾ ਹੈ ਜੀ ਜਾਂ ਸਿਸਟਮ ਦਾ ਫੇਲੀਅਰ ਹੈ? ਤੁਸੀਂ ਕੀ ਮੰਨਦੇ ਹੋ, ਇਹਦਾ ਹੱਲ ਕੀ ਸਮਝਦੇ ਹੋ ਜੀ?
ਹੈਰਾਨ ਹੋ ਜਾਓਗੇ ਜਾਣ ਕੇ ਕੁਝ ਐਸੇ ਨੌਜਵਾਨ ਨੇ ਜਿਨ੍ਹਾਂ ਦੇ ਫਾਦਰ ਵੀ ਇੱਥੇ ਕੰਮ ਕਰ ਰਹੇ ਨੇ, ਤਾਂ ਇਹਦਾ ਮਤਲਬ ਦੋ ਦੋ ਪੁਸ਼ਤਾਂ ਹੋ ਗਈਆਂ ਕੰਮ ਕਰਦੇ, ਤੇ ਇਹਨਾਂ ਦੀ ਹੱਕ ਸੱਚ ਦੀ ਆਵਾਜ਼ ਕੌਣ ਚੁੱਕੇਗਾ? ਤਾਂ ਸਾਨੂੰ ਚੁੱਕਣੀ ਪੈਣੀ ਹੈ, ਸਾਡਾ ਫਰਜ਼ ਬਣਦਾ ਸੀ। ਅੱਜ ਮੀਟਿੰਗ ਦੇ ਵਿੱਚ ਸਰਕਾਰ ਦੇ ਅਧਿਕਾਰੀ ਬਹਿਣੇ ਚਾਹੀਦੇ ਸੀ। ਇਹਨਾਂ ਬੱਚਿਆਂ ਨੂੰ ਆਪਾਂ ਅੱਗ 'ਚ ਤਾਂ ਨਹੀਂ ਝੋਲ ਸਕਦੇ ਇਹਨਾਂ ਦੇ ਨਾਲ, ਫਿਰ ਤੁਹਾਡੀ ਤਾਕਤ ਦਾ ਕੀ ਫਾਇਦਾ ਜੇ ਤੁਸੀਂ ਮੀਟਿੰਗ 'ਚ ਨਾ ਬੈਠੋ? ਬੈਠ ਕੇ ਹੱਕ ਲੈ ਕੇ ਦਿਓ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਇਹਨਾਂ ਤੁਸੀਂ ਮੈਨੂੰ ਇੱਕ ਗੱਲ ਦੱਸੋ ਨਾ, ਯੰਗ ਬੱਚੇ ਨੇ ਇਹ ਕੀ ਵਿਚਾਰੇ ਉੱਥੇ ਜਾ ਕੇ ਲੜਨਗੇ? ਐਡੇ ਵੱਡੇ ਕਾਰਪੋਰੇਟ ਹਾਊਸ ਦੇ ਕੋਲ ਵੱਡੇ ਵੱਡੇ ਵਕੀਲ ਹੁੰਦੇ ਆ, ਸਾਰਾ ਕੁਝ ਹੁੰਦਾ, ਕੀ ਜਵਾਬ ਦੇਣਗੇ, ਕੀ ਨੈਗੋਸ਼ੀਏਟ ਕਰਨਗੇ? ਭਾਈ ਕੋਈ ਤਾਂ ਹੌਸਲਾ ਚਾਹੀਦਾ, ਕਿੱਥੇ ਹੈ ਹੌਸਲਾ?
ਕੀ ਕਰਨ ਜਾ ਰਹੇ ਹੋ ਇਹਨਾਂ ਦੇ ਲਈ? ਤੁਹਾਡਾ ਤੁਹਾਡਾ ਵੀ ਹੱਥ ਸੈਂਟਰ ਤੱਕ ਪੈਂਦਾ ਜੀ।
ਮੈਂ ਤਾਂ ਇੱਕ ਗੱਲ ਕਹੀ ਹੈ ਆ ਇਹਨਾਂ ਨੌਜਵਾਨਾਂ ਲਈ, ਜੇ ਕੱਲ ਨੂੰ ਕੋਰਟ ਦੇ ਵਿੱਚ ਜਾਣਾ ਪਿਆ, ਵਕੀਲ ਮੇਰੀ ਸੰਸਥਾ ਕਰੂ, ਇੱਕ ਰੁਪਈਆ ਇਹਨਾਂ ਬੱਚਿਆਂ ਦਾ ਨਹੀਂ ਲੱਗਣ ਦੇਵਾਂਗਾ। ਜੇ ਇਹਨਾਂ ਨੂੰ ਮੇਰੇ ਤੋਂ ਉਮੀਦ ਹੈ, ਮੇਰਾ ਫਰਜ਼ ਬਣਦਾ ਮੈਂ ਇਹਨਾਂ ਦੀ ਉਮੀਦ ਤੇ ਖਰਾ ਉਤਰਾਂ।
ਉਜਰਤ ਕਾਨੂੰਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਦੋਂ ਕਿਸੇ ਥਾਂ ਦੇ ਉੱਤੇ ਕੋਈ ਕੰਪਨੀ ਆਉਂਦੀ ਹੈ ਤਾਂ ਇਸ ਗੱਲ ਦੇ ਖਾਸ ਤੌਰ ਤੇ ਲੋਕਾਂ ਨੂੰ ਗੱਲਾਂ ਕਹੀਆਂ ਜਾਂਦੀਆਂ, ਜ਼ੋਰ ਦਿੱਤਾ ਜਾਂਦਾ ਇਸ ਗੱਲ ਤੇ, ਭਾਈ ਰੁਜ਼ਗਾਰ ਮਿਲੂਗਾ ਤੇ ਤੁਹਾਨੂੰ ਫਾਇਦਾ ਹੋਊਗਾ। ਪਰ ਰੋਪੜ ਦੇ ਬਾਹਰ ਇੱਕ ਕੰਪਨੀ ਦੇ ਬਾਹਰ ਬੈਠੇ ਆ ਜਿੱਥੇ ਕਿ ਨੌਜਵਾਨ ਇਕੱਠੇ ਹੋਏ ਆ ਜਿਹੜੇ ਕਿ ਅੰਦਰ ਠੇਕਾ ਮੁਲਾਜ਼ਮ ਆ, ਤੇ ਉਹ ਉਹਨਾਂ ਦਾ ਰੋਸ ਪ੍ਰਦਰਸ਼ਨ ਆ ਕਿ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ ਤੇ ਉਹਨਾਂ ਦੇ ਹੱਕ ਦੇ ਵਿੱਚ ਬਹੁਤ ਸਾਰੇ ਇੱਥੇ ਪੋਲੀਟੀਕਲ ਨੁਮਾਇੰਦੇ ਜਿਹੜੇ ਹੈਗੇ ਉਹ ਵੀ ਪਹੁੰਚ ਰਹੇ ਸਾਡੇ ਨਾਲ। ਅਜੇਵੀਰ ਲਾਲਪੁਰਾ ਜੀ। ਬਾਈ ਜੀ, ਕਿਵੇਂ ਦੇਖਦੇ ਹੋ ਨੌਜਵਾਨ, ਸਾਰੀ ਨੌਜਵਾਨੀ ਨੌਜਵਾਨੀ ਹੀ ਤਾਂ ਭਵਿੱਖ ਹੁੰਦੀ ਹੈ ਜੀ, ਤੇ ਨੌਜਵਾਨੀ ਅੱਜ ਇੱਕ ਕੰਪਨੀ ਦੇ ਬਾਹਰ ਬੈਠੀ ਹੈ, ਤੁਸੀਂ ਵੀ ਆਏ ਹੋ, ਕੀ ਸੋਚਦੇ ਹੋ ਜੀ ਅੱਜ?
ਭਾਜੀ, ਇਹ ਬੜੀ ਦੁੱਖ ਦੀ ਗੱਲ ਹੈ ਕਿ ਸਾਡੇ ਨੌਜਵਾਨ ਵਰਗ ਨੂੰ, ਜਿਹੜਾ ਕਿ ਆਲਰੇਡੀ ਬਹੁਤ ਸਫਰ ਕਰ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਅਨਇੰਪਲੋਇਮੈਂਟ ਦੀ ਰੇਸ਼ੋ ਬਹੁਤ ਹਾਈ ਹੈ, ਉੱਥੇ ਇਹ ਜਿਹੜੇ ਬੱਚੇ ਕੰਮ ਦੇ ਵਿੱਚ ਲੱਗੇ ਹੋਏ ਆ, ਅੱਜ ਇਹਨਾਂ ਨੂੰ ਵੀ ਜਿਹੜਾ ਹੈਗਾ ਧੱਕੇ ਨਾਲ ਬਾਹਰ ਬੈਠਣਾ ਬਿਠਾਇਆ ਜਾ ਰਿਹਾ। ਬਿਲਕੁਲ ਤੁਹਾਡੀ ਗੱਲ ਸਹੀ ਹੈ, ਜਦੋਂ ਇੱਕ ਇਲਾਕੇ ਦੇ ਵਿੱਚ ਕੋਈ ਫੈਕਟਰੀ ਆਉਂਦੀ ਹੈ, ਕੋਈ ਇੰਡਸਟਰੀ ਆਉਂਦੀ ਹੈ, ਤੇ ਖੁਸ਼ੀ ਜਿਹੜੀ ਹੈ ਉਸ ਇਲਾਕੇ ਦੇ ਵਿੱਚ ਇੱਕ ਹਰਸ਼ ਤੇ ਉਲਾਸ ਖੜਾ ਹੋ ਜਾਂਦਾ। ਲੋਕਾਂ ਨੂੰ ਉਮੀਦ ਹੁੰਦੀ ਵੀ ਸਾਡੇ ਪੁੱਤਾਂ ਨੂੰ, ਸਾਡੇ ਨੌਜਵਾਨਾਂ ਨੂੰ, ਸਾਡੇ ਬੱਚਿਆਂ ਨੂੰ ਇੱਥੇ ਰੁਜ਼ਗਾਰ ਮਿਲੇਗਾ। ਪਰ ਹੈਰਾਨੀ ਵਾਲੀ ਗੱਲ ਇਹ ਹੈ ਵੀ ਇਹ ਧਰਨਾ ਜਿਹੜਾ ਪਿਛਲੇ ਅਠਤਾਲੀ ਘੰਟੇ ਤੋਂ ਚੱਲ ਰਿਹਾ, ਮੈਂ ਹੁਣੇ ਸੁਣ ਰਿਹਾ ਸੀਗਾ ਵੀ ਇਹ ਹਾਲੇ ਤੱਕ ਵੀ ਜਿਹੜਾ ਇੱਕ ਵੀ ਸਰਕਾਰ ਦਾ ਜਿਹੜਾ ਡੈਜ਼ਿਗਨੇਟਿਡ ਨੁਮਾਇੰਦਾ, ਚਾਹੇ ਲੇਬਰ ਕਮਿਸ਼ਨ ਦੀ ਗੱਲ ਕਰੀਏ, ਉਹਨਾਂ ਵਿੱਚੋਂ ਇੱਕ ਵੀ ਅਫਸਰ ਸਾਹਿਬਾਨ ਹਾਲੇ ਤੱਕ ਇੱਥੇ ਇਹਨਾਂ ਨੌਜਵਾਨਾਂ 'ਚ ਬੈਠਣ ਨਹੀਂ ਆਏ, ਇਹਨਾਂ ਦੀ ਗੱਲ ਸੁਣਨ ਨਹੀਂ ਆਏ। ਯਾਰ, at the end of the day ਸਰਕਾਰ ਦੀ ਵੀ ਤਾਂ ਕੋਈ ਰਿਸਪੌਂਸਿਬਿਲਟੀ ਬਣਦੀ ਹੈ ਨਾ। ਜਦੋਂ ਐਸੇ ਡਿਪਾਰਟਮੈਂਟ ਬਣੇ ਨੇ, ਉਹ ਜਿਹੜੇ ਲੇਬਰ ਦੇ ਹੱਕਾਂ ਦੇ ਲਈ ਬਣੇ ਨੇ ਨਾ, ਤੇ ਜੇ ਉਹ ਡਿਪਾਰਟਮੈਂਟ ਨਹੀਂ ਨਾਲ ਹੋ ਕੇ ਅੱਗੇ ਲੀਡ ਲੈ ਕੇ ਤੁਰੇਗਾ ਤਾਂ ਦੱਸੋ ਫਿਰ ਲੋਕਾਂ ਨੂੰ ਸੰਘਰਸ਼ ਤੋਂ ਬਿਨਾਂ ਰਸਤਾ ਕੀ ਰਹਿ ਗਿਆ ਜੀ? ਸੋ ਇਹ ਬੜੇ ਦੁੱਖ ਦੀ ਗੱਲ ਹੈ। ਅਸੀਂ ਸਾਰੇ ਜਾਣੇ ਜਿਹੜੇ ਹੈਗੇ ਇੱਥੇ, ਕਿਉਂਕਿ ਸਾਡੇ ਇਲਾਕੇ ਦੇ ਨੌਜਵਾਨ ਹੈ, ਅਸੀਂ ਸਾਰੇ ਇੱਥੇ ਭਰਾ ਬਣ ਕੇ ਇਕੱਠੇ ਹੋ ਕੇ ਇੱਥੇ ਆਏ ਆ ਸਾਰੇ ਜਾਣੇ। ਔਰ ਮੈਂ ਤਾਂ ਸਟੇਜ ਤੇ ਵੀ ਮਾਫੀ ਮੰਗੀ ਹੈ ਕਿ ਅੱਜ ਜੇ ਇਹਨਾਂ ਨੌਜਵਾਨਾਂ ਨੂੰ ਇਹ ਸੰਘਰਸ਼ ਕਰਨਾ ਪੈ ਰਿਹਾ ਤਾਂ ਮੈਂ ਤਾਂ ਸੋਚਦਾ ਵੀ ਇਹ ਪੋਲੀਟੀਕਲ ਸਿਸਟਮ ਦੀ ਹਾਰ ਹੈ, ਕਿਉਂਕਿ ਜਦੋਂ ਤੁਸੀਂ ਕਦੀ ਕੋਈ ਨੁਮਾਇੰਦਾ ਚੁਣਦੇ ਹੋ ਤੇ ਉਸ ਨੁਮਾਇੰਦੇ ਦਾ ਫਰਜ਼ ਹੈ ਵੀ ਲੋਕਾਂ ਦੇ ਹੱਕ ਸੱਚ ਦੀ ਗੱਲ ਕਰੇ, ਨੌਜਵਾਨੀ ਦੇ ਨੌਜਵਾਨਾਂ ਦੇ ਘੱਟੋ ਘੱਟ ਭਵਿੱਖ ਦੀ ਗੱਲ ਕਰੇ। ਮੈਂ ਜਦੋਂ ਵੀ ਬਾਹਰ ਜਾਂਦਾ, ਮੈਂ ਸੋਚਦਾ ਵਿਚਾਰਦਾ ਯਾਰ ਇਹ ਕਿਵੇਂ ਹੋ ਸਕਦਾ ਕਿ ਰੋਪੜ ਵਰਗਾ ਇਲਾਕਾ ਜਿਹਦੇ ਕੋਲ ਪਾਣੀ, ਪਹਾੜ ਸਭ ਕੁਛ ਹੈ, ਜੰਗਲ, ਫਿਰ ਫੈਕਟਰੀਆਂ ਵੀ ਹੈ, ਇੰਡਸਟਰੀ ਵੀ ਹੈ, ਤੇ ਐਸੇ ਨੌਜਵਾਨਾਂ ਨੂੰ ਆਪਣਾ ਜ਼ਿਲ੍ਹਾ ਛੱਡ ਕੇ ਜਾਣਾ ਪਵੇ, ਜੇ ਆਪਣਾ ਘਰ ਛੱਡ ਕੇ ਜਾਣਾ ਪਵੇ, ਦਿੱਲੀ 'ਚ ਟੈਕਸੀ ਚਲਾਉਣੀ ਪਵੇ, ਦੁਬਈ 'ਚ ਲੇਬਰ ਦਾ ਕੰਮ ਕਰਨਾ ਪਵੇ, ਤਾਂ ਮੈਂ ਤਾਂ ਫਿਰ ਇਹੀ ਕਹਿਣਾ ਵੀ ਹਾਲੇ ਤੱਕ ਅਸੀਂ ਆਜ਼ਾਦੀ ਦੇ ਛਿਹੱਤਰ ਸਾਲਾਂ 'ਚ ਕੋਈ ਪ੍ਰਾਪਤੀ ਨਹੀਂ ਕੀਤੀ।
ਦਿੱਲੀ ਤਾਂ ਵੀ ਬਹੁਤ ਦੂਰ ਆ ਜੀ, ਇਹ ਤਾਂ ਇੱਥੇ ਹੀ ਤੰਗ ਹੋ ਰਹੇ ਆ, ਦਿੱਲੀ ਜਾ ਕੇ ਤਾਂ ਚਲੋ ਨੌਜਵਾਨ ਖੱਜਲ ਹੁੰਦੇ ਹੋਣੇ। ਇਹਨਾਂ ਦੀ ਮੰਗਾਂ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ ਜੀ? ਕੀ ਮੰਗਾਂ ਤੁਹਾਨੂੰ ਜਾਇਜ਼ ਲੱਗੀਆਂ? ਤੁਸੀਂ ਅੱਜ ਆਏ ਹੋ, ਸੁਣੀ ਇਹਨਾਂ ਦੀਆਂ ਗੱਲਾਂ, ਤੁਸੀਂ ਆਪਣੇ ਵਿਚਾਰ ਵੀ ਰੱਖੇ ਆ ਜੀ, ਇਹ ਕਹਿੰਦੇ ਕਿ ਸਾਨੂੰ ਅੱਠ ਤੋਂ ਦਸ ਹਜ਼ਾਰ ਦੀਆਂ ਨਿਗੂਣੀਆਂ ਤਨਖਾਹਾਂ ਦੇ ਉੱਤੇ ਰੱਖਿਆ ਜਾ ਰਿਹਾ, ਕੋਈ ਸਿਕਿਉਰਿਟੀ ਨਹੀਂ ਜੀ, ਨਾ ਕੋਈ ਮੈਡੀਕਲ ਦੀ ਸੁਵਿਧਾ ਹੈ, ਨਾ ਕਿਸੇ ਤਰ੍ਹਾਂ ਦੀ ਕੋਈ ਪੱਕੇ ਕੰਮ ਦੀ ਸੁਵਿਧਾ ਹੈ, ਤੇ ਸਾਡੀਆਂ ਉਮਰਾਂ ਬੀਤਦੀਆਂ ਤੁਰੀਆਂ ਜਾ ਰਹੀਆਂ। ਦਸ ਦਸ ਸਾਲ ਤੋਂ ਅਸੀਂ ਬੈਠੇ ਹਾਂ ਪਰ ਸਾਨੂੰ ਫਾਇਦਾ ਕੋਈ ਨਹੀਂ ਹੋ ਰਿਹਾ।
ਨਹੀਂ, ਬਿਲਕੁਲ ਇਹਨਾਂ ਦਾ ਜਿਹੜੀਆਂ ਮੰਗਾਂ ਨੇ ਉਹ ਬਿਲਕੁਲ ਸਹੀ ਹੈ ਜੀ। ਦਸ ਦਸ ਸਾਲ ਕੰਮ ਕਰਕੇ, ਮਤਲਬ ਕਿ ਇੱਕ ਨੌਜਵਾਨ ਨੇ ਆਪਣੀ ਜਵਾਨੀ ਇਸ ਫੈਕਟਰੀ ਦੇ ਲੇਖੇ ਲਾਤੀ ਤੇ ਅਖੀਰ ਉਹਨੂੰ ਮਿਲਿਆ ਕੀ? ਤੇ ਉਹਨੂੰ ਆਪਣਾ ਦਸ ਸਾਲ ਇੱਕ ਫੈਕਟਰੀ ਨੂੰ ਆਪਣਾ ਪਸੀਨਾ ਖੂਨ ਦੇ ਕੇ ਜੇ ਇੰਨੀ ਵੀ ਸਿਕਿਉਰਿਟੀ ਨਹੀਂ ਮਿਲਦੀ ਕਿ ਯਾਰ ਮੈਂ ਜਿਹੜਾ ਹੈਗਾ ਦਸ ਸਾਲਾਂ ਬਾਅਦ ਇਸ ਸੰਸਥਾ ਦਾ ਜਾਂ ਇਸ ਆਰਗੇਨਾਈਜੇਸ਼ਨ ਦਾ ਹਿੱਸਾ ਬਣਾਂਗਾ, ਤਾਂ ਫਿਰ ਤਾਂ ਉਹਦੀ ਕੰਟਰੀਬਿਊਸ਼ਨ ਮਿੱਟੀ ਹੋ ਗਈ ਨਾ ਜੀ। ਤੋ ਇਸ ਕਰਕੇ ਸਾਨੂੰ ਇਹਨਾਂ ਨੌਜਵਾਨਾਂ ਦੇ ਭਵਿੱਖ ਦੀ ਗੱਲ ਕਰਨੀ ਚਾਹੀਦੀ ਹੈ। ਮੈਨੂੰ ਤਾਂ ਕੋਈ ਦੱਸਦਾ ਸੀਗਾ, ਮੈਂ ਤਾਂ ਇਹ ਹੈਰਾਨ ਹੈਗਾ ਕਿ ਡਾਇਰੈਕਟ ਨੌਜਵਾਨ ਇਹ ਦਸ ਦਸ ਸਾਲਾਂ ਤੋਂ ਕੰਮ ਕਰ ਰਹੇ ਨੇ, ਫਿਰ ਵੀ ਵਿੱਚ ਇਹਨਾਂ ਨੇ ਸ਼ਾਇਦ ਏਜੰਟ ਰੱਖੇ ਹੋਏ ਨੇ ਨੌਕਰੀ ਦੇਣ ਲਈ। ਉਹਨਾਂ ਦੀ ਕੀ ਲੋੜ ਹੈ? ਵਾਈ ਵਾਈ ਕੰਟਰੈਕਚੁਅਲ? ਕਿਉਂ ਕੰਟਰੈਕਟਰਸ ਰੱਖੇ ਨੇ? ਆਹ ਬੱਚਿਆਂ ਦੀਆਂ ਸੀਵੀ ਦਸ ਦਸ ਸਾਲ ਤੋਂ ਤੁਹਾਡੇ ਨਾਲ ਚੱਲ ਰਹੇ ਨੇ, ਇਸ ਮਸਲੇ ਉੱਤੇ ਕੋਈ ਕਿਉਂ ਨਹੀਂ ਗੱਲ ਕਰ ਰਿਹਾ? ਕਿਉਂ ਕੰਟਰੈਕਟ ਵਾਈ? ਜਦੋਂ ਸਾਡੇ ਕੋਲ ਡਿਟੇਲ ਹੈ EMPLOYMENT ਦੀ, ਸਾਡੇ ਕੋਲ EMPLOYERS ਜਿਹੜੇ ਹੈਗੇ ਆ, EMPLOYEES ਜਿਹੜੇ ਹੈਗੇ ਆ, ਉਹਨਾਂ ਦੀਆਂ ਲਿਸਟਾਂ ਹੈਗੀਆਂ, ਤੇ ਉਹਨਾਂ ਨੂੰ ਡਾਇਰੈਕਟ ਇੰਡਕਟ ਕੀਤਾ ਜਾਵੇ। ਵਿੱਚੋਂ ਕਮਿਸ਼ਨ ਕੌਣ ਕਮਾ ਰਿਹਾ, ਇਹ ਵੀ ਇੱਕ ਵਿਸ਼ੇ ਦੀ ਗੱਲ ਹੈਗੀ ਹੈ। ਕਿਉਂ ਕਮਿਸ਼ਨ ਦਿੱਤੀ ਜਾ ਰਹੀ ਹੈ, ਇਹ ਵੀ ਇੱਕ ਵਿਸ਼ੇ ਦੀ ਗੱਲ ਹੈਗੀ ਹੈ। ਜਦੋਂ ਸਾਡੇ ਕੋਲ ਡਾਇਰੈਕਟ EMPLOYMENT ਹੈ ਤੇ ਫਿਰ ਕਮਿਸ਼ਨ ਦੇਣ ਦਾ ਕੀ ਤੁਕ ਬਣਦਾ ਹੈਗਾ?
ਇਹ ਕੰਪਨੀ ਦਾ ਧੱਕਾ ਹੈ ਜੀ ਜਾਂ ਸਿਸਟਮ ਦਾ ਫੇਲੀਅਰ ਹੈ? ਤੁਸੀਂ ਕੀ ਮੰਨਦੇ ਹੋ, ਇਹਦਾ ਹੱਲ ਕੀ ਸਮਝਦੇ ਹੋ ਜੀ?
ਦੇਖੋ ਭਾਜੀ, ਜਦੋਂ ਵੀ ਕੋਈ ਮਸਲਾ ਜਿਹਨੂੰ ਕਹਿੰਦੇ ਨੇ ਵਿਗੜ ਜਾਂਦਾ ਹੈ ਨਾ, ਫਿਰ ਉਹਦੇ 'ਚ ਇੱਕ ਰੂਟ ਕਾਜ਼ ਨਹੀਂ ਹੁੰਦਾ। ਇਹਦੇ 'ਚ ਕੰਪਨੀ ਦਾ ਵੀ ਧੱਕਾ, ਸਿਸਟਮ ਦਾ ਫੇਲੀਅਰ ਹੈ, ਰਿਪਰੈਜ਼ੈਂਟੇਸ਼ਨ। ਇਹ ਤਾਂ ਬੱਚੇ ਨੇ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਤੇ ਮੈਂ ਵੀ ਇਸ ਏਜ ਚੋਂ ਨਿਕਲੇ ਆ। ਬਾਈ ਸਾਲ ਦਾ ਬੱਚਾ ਜਾਂ ਤੇਈ ਸਾਲ ਦਾ ਬੱਚਾ, ਉਹਨੂੰ ਤਾਂ ਸਿਰਫ ਇੱਕੋ ਹੀ ਇੱਕ ਚੀਜ਼ ਦੀ ਉਸ ਵੇਲੇ ਦਿਮਾਗ ਦੇ ਵਿੱਚ ਹੁੰਦੀ, ਯਾਰ ਮੈਨੂੰ ਚੰਗੀ ਜੌਬ ਮਿਲ ਜਾਏ, ਮੈਂ ਇੱਕ ਅੱਛੀ ਲਾਈਫ ਵੱਲ ਲੱਗ ਜਾਵਾਂ। ਤੇ ਇਹਨਾਂ ਦੇ ਰਾਈਟਸ ਲਈ ਗੱਲ ਕਰਨਾ ਤਾਂ ਸਾਡਾ ਫਰਜ਼ ਬਣਦਾ ਨਾ। ਅੱਜ ਤੱਕ ਹੋਈ ਕਿਉਂ ਨਹੀਂ? ਮੈਂ ਤਾਂ ਇਹ ਸਵਾਲ ਪੁੱਛਣਾ ਚਾਹੁੰਦਾ। ਇਹ ਤੁਸੀਂ ਹੈਰਾਨ ਹੋ ਜਾਓਗੇ ਜਾਣ ਕੇ, ਕੁਝ ਐਸੇ ਨੌਜਵਾਨ ਨੇ ਜਿਨ੍ਹਾਂ ਦੇ ਫਾਦਰ ਵੀ ਇੱਥੇ ਕੰਮ ਕਰ ਰਹੇ ਨੇ, ਤਾਂ ਇਹਦਾ ਮਤਲਬ ਦੋ ਦੋ ਪੁਸ਼ਤਾਂ ਹੋ ਗਈਆਂ ਕੰਮ ਕਰਦੇ, ਤੇ ਇਹਨਾਂ ਦੀ ਹੱਕ ਸੱਚ ਦੀ ਆਵਾਜ਼ ਕੌਣ ਚੁੱਕੇਗਾ? ਤਾਂ ਸਾਨੂੰ ਚੁੱਕਣੀ ਪੈਣੀ ਹੈ। ਸਾਡਾ ਫਰਜ਼ ਬਣਦਾ ਸੀ, ਜਿਨ੍ਹਾਂ ਕੋਲ ਕਲਮਾਂ ਆ ਉਹਨਾਂ ਦਾ ਫਰਜ਼ ਬਣਦਾ ਸੀ। ਅੱਜ ਮੀਟਿੰਗ ਦੇ ਵਿੱਚ ਸਰਕਾਰ ਦੇ ਅਧਿਕਾਰੀ ਬਹਿਣੇ ਚਾਹੀਦੇ ਸੀ। ਇਹਨਾਂ ਬੱਚਿਆਂ ਨੂੰ ਆਪਾਂ ਅੱਗ 'ਚ ਤਾਂ ਨਹੀਂ ਝੋਲ ਸਕਦੇ ਇਹਨਾਂ ਦੇ ਨਾਲ। ਫਿਰ ਤੁਹਾਡੀ ਤਾਕਤ ਦਾ ਕੀ ਫਾਇਦਾ ਜੇ ਤੁਸੀਂ ਮੀਟਿੰਗ 'ਚ ਨਾ ਬੈਠੋ? ਬੈਠ ਕੇ ਹੱਕ ਲੈ ਕੇ ਦਿਓ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਨਾ। ਮੈਂ ਕੋਈ ਮੈਂ ਦੇਖੋ, ਮੈਂ ਆਉਂਦੇ ਵੀ ਗੱਲ ਕਹੀ, ਮੈਂ ਕੋਈ ਪੋਲਿਟਿਕਸ ਦੀ ਗੱਲ ਨਹੀਂ ਕਰਨਾ ਚਾਹੁੰਦਾ ਯਾਰ। ਸਿਟਿੰਗ ਐਮਐਲਏ ਬੈਠੇ ਮੀਟਿੰਗ 'ਚ, ਅਫਸਰ ਬੈਠਣ। ਇਹਨਾਂ ਤੁਸੀਂ ਮੈਨੂੰ ਇੱਕ ਗੱਲ ਦੱਸੋ ਨਾ, ਯੰਗ ਬੱਚੇ ਨੇ ਇਹ ਕੀ ਵਿਚਾਰੇ ਉੱਥੇ ਜਾ ਕੇ ਲੜਨਗੇ? ਐਡੇ ਵੱਡੇ ਕਾਰਪੋਰੇਟ ਹਾਊਸ ਦੇ ਕੋਲ ਵੱਡੇ ਵੱਡੇ ਵਕੀਲ ਹੁੰਦੇ ਆ, ਸਾਰਾ ਕੁਝ ਹੁੰਦਾ, ਕੀ ਜਵਾਬ ਦੇਣਗੇ, ਕੀ ਨੈਗੋਸ਼ੀਏਟ ਕਰਨਗੇ? ਭਾਈ ਕੋਈ ਤਾਂ ਹੌਸਲਾ ਚਾਹੀਦਾ। ਕਿੱਥੇ ਹੈ ਹੌਸਲਾ? ਤਾਂ ਹੀ ਇਹ ਹਤਾਸ਼ ਹੋ ਕੇ ਅੱਜ ਬਾਹਰ ਬੈਠੇ ਨੇ। ਸੋ ਇਹ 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 ਕਿਸੇ ਵੀ ਸਿਸਟਮ ਦਾ ਜਿਹੜਾ ਵਿਗੜਨਾ ਨਾ ਬਾਈ ਜੀ, ਇਹਦੇ 'ਚ ਬਹੁਤ ਸੇ ਲੋਕਾਂ ਦਾ ਕਸੂਰ ਹੈ। ਮੈਂ ਤਾਂ ਸਿਰਫ ਇਹੀ ਗੱਲ ਕਹੂੰਗਾ ਵੀ ਸਾਨੂੰ ਇੱਥੋਂ ਲੈਸਨ ਸਿੱਖਣਾ ਚਾਹੀਦਾ ਹੈ। ਆਓ ਇਕੱਠੇ ਹੋ ਕੇ ਨੌਜਵਾਨ ਵੀਰੋ, ਔਰ ਸਾਡੀ ਵੀ ਸੋਸ਼ਲ ਵਰਕਰ, ਪੋਲੀਟੀਕਲ ਸਿਸਟਮ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਅਸੀਂ ਇਕੱਠੇ ਹੋ ਕੇ ਐਸਾ ਇੱਕ ਇੱਕ ਪ੍ਰੈਸੀਡੈਂਟ ਸੈੱਟ ਕਰੀਏ ਜਿਹੜੇ ਘੱਟੋ ਘੱਟ ਆਉਣ ਵਾਲੇ ਨੌਜਵਾਨਾਂ ਨੂੰ ਇਦਾਂ ਸੰਘਰਸ਼ ਨਾ ਕਰਨਾ ਪਵੇ।
ਤੁਸੀਂ ਹੁਣ ਇੱਥੇ ਆਏ ਹੋ, ਮਹਿਸੂਸ ਵੀ ਕੀਤੀਆਂ ਇਹਨਾਂ ਦੀਆਂ ਜਿਹੜੀਆਂ ਗੱਲਾਂ ਜੋ ਇਹ ਰੱਖ ਰਹੇ ਆ ਜੀ, ਕੀ ਕੀ ਕਰਨ ਜਾ ਰਹੇ ਹੋ ਇਹਨਾਂ ਦੇ ਲਈ? ਤੁਹਾਡਾ ਤੁਹਾਡਾ ਵੀ ਹੱਥ ਸੈਂਟਰ ਤੱਕ ਪੈਂਦਾ ਜੀ।
ਨਹੀਂ, ਮੈਂ ਮੈਂ ਤਾਂ ਵੀਰ ਦੇਖੋ ਬਿਲਕੁਲ ਆਪਣੇ ਲੋਕਾਂ ਦੇ ਨਾਲ, ਮੈਂ ਤਾਂ ਭਰਾ ਬਣ ਕੇ ਆਇਆ। ਵੱਡਾ ਕਿਸੇ ਦਾ ਵੱਡਾ, ਕਿਸੇ ਦਾ ਛੋਟਾ ਭਰਾ ਆ, ਤੇ ਵੱਡਾ ਭਰਾ ਦਾ ਮਤਲਬ ਇਹ ਹੁੰਦਾ ਵੀ ਲੋਕਾਂ ਨੂੰ ਉਮੀਦ ਹੈ, ਤੇ ਮੇਰਾ ਫਰਜ਼ ਬਣਦਾ ਵੀ ਮੈਂ ਵੱਡੇ ਭਰਾ ਦਾ ਅਸਲੀ ਫਰਜ਼ ਨਿਭਾਵਾਂ। ਤੇ ਜੇ ਦਾ ਮੈਂ ਛੋਟਾ ਆ, ਉਹਨੂੰ ਵੱਡੇ ਨੂੰ ਉਮੀਦ ਹੁੰਦੀ ਵੀ ਮੇਰੇ ਨਾਲ ਖੜਾ ਹੋਵੇ, ਤੇ ਮੈਂ ਤਾਂ ਇਹਨਾਂ ਦੇ ਨਾਲ ਖੜਾ। ਮੈਂ ਤਾਂ ਤੁਹਾਡੇ ਸਾਹਮਣੇ ਕੱਲ ਕਿਹਾ, ਜੇ ਹਰ ਤਰ੍ਹਾਂ ਦੇ ਕੰਮ ਲਈ ਇਹਨਾਂ ਦੇ ਨਾਲ ਲੜਾਂਗੇ, ਜੇ ਕਾਰਪੋਰੇਟ ਹਾਊਸ ਨਾਲ ਗੱਲ ਕਰਨੀ ਪਈ ਉਹਨਾਂ ਨਾਲ ਕਰਾਂਗੇ, ਮੀਟਿੰਗ 'ਚ ਬੈਠਣਾ ਪਏ ਆਪ ਬੈਠਾਂਗੇ। ਸਾਡਾ ਫਰਜ਼ ਬਣਦਾ ਅਸੀਂ ਇਹਨਾਂ ਦੇ ਨਾਲ, ਨੌਜਵਾਨਾਂ ਦੇ ਨਾਲ ਬੈਠ ਕੇ ਇਹਨਾਂ ਦੀ ਗੱਲ ਕਰੀਏ, ਔਰ ਕੀਤੀ ਹੈ ਮੈਂ। ਤੁਸੀਂ ਦੇਖੋ ਕੀਰਤਪੁਰ ਸਾਹਿਬ ਦਾ ਜਿੰਨੀਆਂ ਵੀ ਮੀਟਿੰਗਾਂ ਟਰੱਕ ਯੂਨੀਅਨ ਜਦੋਂ ਹੋਏ, ਮੈਂ ਆਪ ਬੈਠਿਆ। ਸਾਡੀ ਨੈਤਿਕ ਜ਼ਿੰਮੇਵਾਰੀ ਮਿਲਦੀ ਹੈ, ਅਸੀਂ ਇਹਨਾਂ ਨੂੰ ਇਕੱਠਾ ਕਰਕੇ ਅੱਗੇ ਧੱਕ ਕੇ ਤਾਂ ਸਾਡੀ ਜ਼ਿੰਮੇਵਾਰੀ ਖਤਮ ਨਹੀਂ ਹੋ ਜਾਂਦੀ। ਸਾਡੀ ਜ਼ਿੰਮੇਵਾਰੀ, ਇਹਨਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ, ਮੈਨੂੰ ਵੀ ਅੱਜ ਵਿਸ਼ਵਾਸ ਕਰਕੇ ਬੁਲਾਇਆ ਨਾ, ਤੇ ਇਹਨਾਂ ਦੇ ਵਿਸ਼ਵਾਸ ਤੇ ਖਰਾ ਉਤਰਨਾ ਮੇਰੀ ਰਿਸਪੌਂਸਿਬਿਲਿਟੀ ਬਣਦੀ ਹੈ। ਇੱਥੇ ਵੀ ਗੱਲ ਕਰਾਂਗੇ, ਸਰਕਾਰ ਨਾਲ ਵੀ ਗੱਲ ਕਰਾਂਗੇ, ਇੱਥੇ ਐਜੀਟੇਸ਼ਨ 'ਚ ਵੀ ਬੈਠਾਂਗੇ, ਕਾਰਪੋਰੇਟ ਨਾਲ ਵੀ ਗੱਲ ਕਰਾਂਗੇ, ਸਰਕਾਰ ਨਾਲ ਵੀ ਗੱਲ ਕਰਾਂਗੇ, ਸਰਕਾਰ ਦੇ ਰਿਪਰੈਜ਼ੈਂਟੇਟਿਵ ਨਾਲ ਵੀ ਗੱਲ ਕਰਾਂਗੇ, ਔਰ ਜੇ ਅੱਗੇ ਸੈਂਟਰ ਸਰਕਾਰ ਕੋਲ ਜਾਣਾ ਪਿਆ ਉੱਥੇ ਵੀ ਜਾਵਾਂਗੇ। ਮੈਂ ਤਾਂ ਇੱਕ ਗੱਲ ਕਹੀ ਹੈ ਆ ਇਹਨਾਂ ਨੌਜਵਾਨਾਂ ਲਈ, ਜੇ ਕੱਲ ਨੂੰ ਕੋਰਟ ਦੇ ਵਿੱਚ ਜਾਣਾ ਪਿਆ, ਵਕੀਲ ਮੇਰੀ ਸੰਸਥਾ ਕਰੂ, ਇੱਕ ਰੁਪਈਆ ਇਹਨਾਂ ਬੱਚਿਆਂ ਦਾ ਨਹੀਂ ਲੱਗਣ ਦੇਵਾਂਗਾ। ਜੇ ਇਹਨਾਂ ਨੂੰ ਮੇਰੇ ਤੋਂ ਉਮੀਦ ਹੈ, ਮੇਰਾ ਫਰਜ਼ ਬਣਦਾ ਮੈਂ ਇਹਨਾਂ ਦੀ ਉਮੀਦ ਤੇ ਖਰਾ ਉਤਰਾਂ।
ਅੱਜ ਫਿਰ ਇਹ ਮੰਨਣ ਵੀ ਹੁਣ ਤੁਹਾਡੇ ਆਉਣ ਨਾਲ ਇਹਨਾਂ ਦਾ ਧਰਨਾ ਤਕੜਾ ਹੋ ਗਿਆ, ਇਹ ਮਹਿਸੂਸ ਕਰਨ ਇਸ ਚੀਜ਼ ਨੂੰ। ਤੇ
ਬਾਈ ਜੀ, ਮੈਂ ਤਾਂ ਇਹਨਾਂ ਦਾ ਭਰਾ ਆਇਆ, ਇਹ ਮੇਰੇ ਆਉਣ ਤੇ ਤਕੜਾ ਮਹਿਸੂਸ ਕਰਦੇ ਤਾਂ ਹੁਣ ਇਹਨਾਂ ਨੌਜਵਾਨਾਂ ਨੂੰ ਤੁਸੀਂ ਪੁੱਛ ਲਓ। ਮੈਂ ਤਾਂ ਡੈਡੀਕੇਟਿਡ ਹਾਂ, ਮੈਂ ਸਮਰਪਿਤ ਹਾਂ। ਮੈਂ ਹਮੇਸ਼ਾ ਇੱਕ ਗੱਲ ਕਹਿਣਾ, ਜਿੱਥੇ ਵੀ ਹੱਕ ਸੱਚ ਦੀ ਗੱਲ ਹੋਏਗੀ, ਰੁਜ਼ਗਾਰ ਦੀ ਗੱਲ ਹੋਏਗੀ, ਮੈਂ ਹਮੇਸ਼ਾ ਸਭ ਤੋਂ ਪਹਿਲਾਂ ਅੱਗੇ ਖੜਾ ਹੋਊਂਗਾ। ਇਹ ਮੇਰੀ ਆਪਣੇ ਆਪ ਨਾਲ ਕਮਿਟਮੈਂਟ ਹੈ। ਤੁਹਾਡੀ ਪ੍ਰੈਜ਼ੈਂਸ ਦੁਨੀਆ 'ਚ ਤਾਂ ਅਹਿਮੀਅਤ ਰੱਖਦੀ ਹੈ ਜੇ ਤੁਸੀਂ ਆਪਣੀ ਪ੍ਰੈਜ਼ੈਂਸ ਨਾਲ ਲੋਕਾਂ ਦਾ ਹੌਸਲਾ ਬਣ ਸਕੋ, ਆਪਣੀ ਪ੍ਰੈਜ਼ੈਂਸ ਨਾਲ ਨੌਜਵਾਨਾਂ ਦੀ ਹੋਪ ਬਣ ਸਕੋ, ਆਪਣੀ ਪ੍ਰੈਜ਼ੈਂਸ ਨਾਲ ਜੇ ਇਲਾਕੇ ਦੀ ਡਿਵੈਲਪਮੈਂਟ ਬਣ ਸਕੋ।
ਠੀਕ ਹੈ ਜੀ, ਬਹੁਤ ਸ਼ੁਕਰੀਆ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਸੋ ਬਿਲਕੁਲ ਇਹ ਨੌਜਵਾਨਾਂ ਦੀ ਜਿਹੜੀ ਮੰਗ ਹੈਗੀ ਆ ਉਹ ਜਾਇਜ਼ ਲੱਗਦੀ ਆ। ਸੋ ਵੱਖ-ਵੱਖ ਜਿਹੜੇ ਪੋਲੀਟੀਕਲ ਪਾਰਟੀਆਂ ਦੇ ਨਾਲ ਜੁੜੇ ਹੋਏ ਨੁਮਾਇੰਦੇ ਆ ਜਾਂ ਸੋਸ਼ਲ ਵਰਕ ਕਰਨ ਵਾਲੇ ਨੁਮਾਇੰਦੇ ਆ, ਉਹ ਵੀ ਆ ਕੇ ਇੱਥੇ ਹਾਜ਼ਰੀਆਂ ਲਗਵਾ ਰਹੇ ਆ ਤੇ ਹਿੱਕ ਠੋਕ ਕੇ ਇਹਨਾਂ ਨੌਜਵਾਨਾਂ ਦਾ ਸਾਥ ਦੇਣ ਦੀ ਗੱਲ ਕਰ ਰਹੇ ਆ। ਪਰ ਇਹ ਮਸਲਾ ਕਿੰਨਾ ਕੁ ਲੰਮਾ ਜਾਊਗਾ? ਆਖਰ ਦੇਖਿਆ ਜਾਂਦਾ ਅਕਸਰ ਵੀ ਧਰਨੇ ਜਦੋਂ ਕਿਸੇ ਵੱਡੀ ਫਰਮ ਦੇ ਖਿਲਾਫ ਹੋਣ, ਵੱਡੀਆਂ ਜੋ ਕੰਪਨੀਆਂ ਦੇ ਖਿਲਾਫ ਹੋਣ, ਤਾਂ ਫਿਰ ਉਹ ਲੰਬੇ ਖਿੱਚੇ ਚਲੀ ਜਾਂਦੇ, ਉਹਦੇ ਵਿੱਚ ਬਹੁਤ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਚਲੀ ਜਾਂਦੀਆਂ, ਕਾਨੂੰਨੀ ਪੱਖ ਅੱਗੇ ਆਈ ਜਾਂਦੇ ਆ। ਪਰ ਹੁਣ ਦੇਖਣਾ ਹੋਊਗਾ ਕਿ ਅਜੇਵੀਰ ਲਾਲਪੁਰਾ ਦੇ ਇੱਥੇ ਆਉਣ ਦੇ ਨਾਲ ਇਹ ਨੌਜਵਾਨਾਂ ਨੂੰ ਕਿੰਨਾ ਕੁ ਬਲ ਮਿਲਦਾ ਜਾਂ ਇਹ ਧਰਨਾ ਕਿਸ ਪਾਸੇ ਵੱਲ ਮੋੜ ਲੈਂਦਾ, ਕਦੋਂ ਇਹਨਾਂ ਨੌਜਵਾਨਾਂ ਦੀ ਸਮੱਸਿਆ ਦਾ ਹੱਲ ਹੋਊਗਾ ਤੇ ਉਹ ਸਮੱਸਿਆਵਾਂ ਦਾ ਹੱਲ ਕਿਸ ਤਰ੍ਹਾਂ ਦਾ ਕੱਢਿਆ ਜਾਊਗਾ, ਇਹਨਾਂ ਦੀ ਸੰਤੁਸ਼ਟੀ ਹੁੰਦੀ ਹੈ ਜਾਂ ਨਹੀਂ ਹੁੰਦੀ, ਇਸ ਦੇ ਉੱਤੇ ਵੀ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.